ਜੇ ਨੀਅਤ ਨੇਕ ਹੋਵੇ ਨਾ ਤੇ ਅਸੀਂ ਕੀ ਕੁਝ ਨਹੀਂ ਕਰਦੇ। ਆਪਣੇ ਪਿਤਾ ਜੀ ਦੇ ਤਨ ਤੱਕ ਦੀ ਕੁਰਬਾਨੀ ਨੂੰ ਅਸੀਂ ਪ੍ਰਵਾਨ ਕਰ ਲਿਆ। ਪਿਤਾ ਗੁਰੂ ਤੇਗ ਬਹਾਦਰ ਨੇ ਅਗਰ ਕੋਈ ਉਹਨਾਂ ਦੇ ਦਰ ਤੇ ਆਇਆ ਨਾ, ਆਪਣੀ ਕੁਰਬਾਨੀ ਦੇ ਦਿੱਤੀ। ਪਰ ਜੇ ਤੇਰੀ ਨੇਕ ਨੀਅਤ ਨਿਰਮਲ ਹੈ ਤੇ ਅਸੀਂ ਸਭ ਕੁਝ ਦੇਣ ਲਈ ਤਿਆਰ ਹਾਂ, ਤੇ ਜੇ ਤੂੰ ਈਰਖਾ ਦੇ ਵੱਸ ਆਇਆ ਤੇ ਇੱਕ ਸੂਈ ਵੀ ਗੁਰੂ ਨਾਨਕ ਦੇ ਦਰ ਤੋਂ ਤੂੰ ਲੈ ਕੇ ਨਹੀਂ ਜਾ ਸਕਦਾ। ਭੀਮ ਚੰਦ ਦੇ ਮਨ ਦੇ ਵਿੱਚ ਈਰਖਾ ਦੇ ਭਾਂਬੜ ਬਲ ਗਏ, ਕਿਉਂਕਿ ਹੰਕਾਰ ਕਿਸੇ ਨੂੰ ਨੀਵਾਂ ਨਹੀਂ ਜੇ ਹੋਣ ਦਿੰਦਾ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਕਲਗੀਆਂ ਵਾਲੇ ਦੀ ਕੀ ਉਮਰ ਹੈ? ਤੇਈਆਂ ਸਾਲਾਂ ਦੀ ਉਮਰ। ਜਦੋਂ ਭੰਗਾਣੀ ਦਾ ਯੁੱਧ ਹੋਇਆ, ਇੱਕ ਪਾਸੇ ਭੀਮ ਚੰਦ, ਇੱਕ ਪਾਸੇ ਹਰੀ ਚੰਦ, ਹੋਰ ਪਹਾੜੀ ਰਾਜੇ ਉਹਨਾਂ ਦੇ ਨਾਲ ਮਿਲੇ ਹੋਏ ਨੇ ਤੇ ਮਿਲ ਕੇ ਗੱਲ ਕਰਦੇ ਨੇ, ਇਹ ਹਲੇ ਤੇ ਬੱਚਾ ਹੈ, ਹਲੇ ਜਵਾਨੀ ਦੀ ਦਹਿਲੀਜ਼ ਤੇ ਕਦਮ ਰੱਖਿਆ ਹੈ, ਇਹ ਕਰ ਕੀ ਸਕਦਾ ਹੈ? ਇੱਕ ਤੇ ਉਹਨਾਂ ਦੇ ਮਨ ਦੇ ਵਿੱਚ ਇਹ ਭੁਲੇਖਾ ਕਿ ਇਹ ਜਵਾਨ ਤੇਈਆਂ ਸਾਲਾਂ ਦੀ ਉਮਰ ਸਾਈ ਸੱਚੇ ਪਾਤਸ਼ਾਹ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ, ਤੇ ਜਦੋਂ ਭੰਗਾਣੀ ਦਾ ਯੁੱਧ ਹੋਣ ਲੱਗਦਾ ਨਾ, ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਸਮਝਾਇਆ ਸੀ ਕਿ ਈਰਖਾ ਕਰਨ ਦੇ ਨਾਲ ਕੁਝ ਨਹੀਂ ਜੇ ਬਣਨਾ, ਬੈਠ ਕੇ ਗੱਲਬਾਤ ਕਰ ਲਓ, ਲੜਾਈ ਝਗੜਾ ਕਰਕੇ ਅਸੀਂ ਕਰਨਾ ਕੀ ਹੈ? ਕਹਿਣ ਲੱਗੇ ਇਹ ਦਾਤਾਂ ਜੋ ਰਤਨ ਰਾਏ ਨੇ ਦਿੱਤੀਆਂ ਨੇ ਨਾ, ਅਸੀਂ ਖੋਹ ਕੇ ਲੈ ਜਾਵਾਂਗੇ, ਜਾਂ ਸਾਡੀ ਈਨ ਕਬੂਲ ਕਰ ਲਓ। ਸਤਿਗੁਰੂ ਕਹਿਣ ਲੱਗੇ ਕਿਉਂ ਈਨ ਦੀਆਂ ਗੱਲਾਂ ਕਰਦੇ ਹੋ, ਕਿਉਂ ਡਰਾਉਣ ਦੀਆਂ ਧਮਕਾਉਣ ਦੀਆਂ ਗੱਲਾਂ ਕਰਦੇ ਹੋ, ਤੁਸੀਂ ਵਾਪਿਸ ਚਲੇ ਜਾਓ। ਪਰ ਕਹਿੰਦੇ ਨੇ ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਜਦੋਂ ਉਹ ਮੰਨੇ ਨਹੀਂ, ਮੈਦਾਨੇ ਜੰਗ ਦੇ ਵਿੱਚ ਜਿਸ ਦਿਨ ਸਾਹਿਬ ਸੱਚੇ ਪਾਤਸ਼ਾਹ ਘੋੜੇ ਤੇ ਅਸਵਾਰ ਹੋ ਕੇ ਗਏ ਨੇ ਤੇ ਹਰੀ ਚੰਦ ਨੂੰ ਇੱਕ ਗੱਲ ਆਖੀ ਸੀ। ਹਰੀ ਚੰਦ ਨੇ ਆਖਿਆ ਕਿ ਤੁਸੀਂ ਗੁਰੂ ਨਾਨਕ ਦੀ ਗੱਦੀ ਦੇ ਮਾਲਕ ਹੋ, ਮੇਰੇ ਨਾਲ ਤੁਸੀਂ ਮੁਕਾਬਲਾ ਕਰਕੇ ਵੇਖੋ। ਸਾਹਿਬ ਕਹਿਣ ਲੱਗੇ ਹਰੀ ਚੰਦ ਤੇਰੇ ਮਨ ਦੀ ਕਿਤੇ ਮਨ ਖਿੱਚ ਮਨ ਦੇ ਵਿੱਚ ਹੀ ਨਾ ਰਹਿ ਜਾਏ, ਚੱਲ ਆਪਣੇ ਮਨ ਦੇ ਅਰਮਾਨ ਪੂਰੇ ਕਰ, ਵਾਰ ਕਰ। ਪਹਿਲਾ ਵਾਰ ਕਰਦਾ ਹੈ, ਖਾਲੀ ਚਲਿਆ ਜਾਂਦਾ ਹੈ, ਦੂਜਾ ਵਾਰ ਕਰਦਾ ਹੈ, ਖਾਲੀ ਚਲਿਆ ਜਾਂਦਾ ਹੈ, ਤੀਜਾ ਵਾਰ ਕਰਦਾ ਹੈ, ਕਹਿੰਦੇ ਨੇ ਪੇਟੀ ਦੇ ਵਿੱਚ ਜਾ ਕੇ ਉਹਦੀ ਚੁੰਝ ਚੁੱਭਦੀ ਏ। ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇੱਕ ਗੱਲ ਆਖੀ ਸੀ, ਹਰੀ ਚੰਦ ਤਿੰਨ ਵਾਰ ਤੂੰ ਕੀਤੇ ਨੇ, ਇੱਕ ਵਾਰ ਹੁਣ ਮੇਰਾ ਵੀ ਪ੍ਰਵਾਨ ਕਰ। ਵਾਰ ਇੱਕੋ ਹੀ ਕੀਤਾ ਸੀ, ਜ਼ਮੀਨ ਤੇ ਡਿੱਗ ਪਿਆ, ਮੌਤ ਦੇ ਮੂੰਹ ਦੇ ਵਿੱਚ ਜਾ ਪਿਆ। ਗੱਲ ਕੀ, ਈਰਖਾ ਕਿਸੇ ਦੇ ਨਾਲ ਨਹੀਂ, ਕਿਸੇ ਰਾਜੇ ਦੇ ਨਾਲ, ਕਿਸੇ ਮਹਾਰਾਜੇ ਦੇ ਨਾਲ, ਗੁਰੂ ਨਾਨਕ ਦੇ ਘਰ ਦੀ ਕਿਸੇ ਦੇ ਨਾਲ ਈਰਖਾ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਬਾਣੀ ਇੱਕ ਉਸ ਮਹਾਂਪੁਰਖ ਦੀ ਵੀ ਹੈ ਜੋ ਆਪ ਕਦੇ ਕਿਸੇ ਸਮੇਂ ਦਾ ਰਾਜਾ ਸੀ। ਰਾਜਸਥਾਨ ਦੀ ਧਰਤੀ ਤੇ ਰਹਿਣ ਵਾਲਾ ਭਗਤ ਪੀਪਾ ਆਪਣੇ ਸਮੇਂ ਦਾ ਰਾਜਾ, ਲੇਕਿਨ ਰਾਜੇ ਦੇ ਨਾਲ ਈਰਖਾ ਥੋੜਾ ਵੀ, ਭਾਵੇਂ ਕੋਈ ਗਰੀਬ ਹੈ ਤੇ ਭਾਵੇਂ ਅਮੀਰ ਹੈ, ਕਿਸੇ ਨਾਲ ਈਰਖਾ ਨਹੀਂ, ਉਸ ਦੇ ਸਿਧਾਂਤ ਨੂੰ ਕਬੂਲ ਕੀਤਾ, ਪ੍ਰਵਾਨ ਕੀਤਾ। ਗੱਲ ਕੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਨਸਾਨ ਨੂੰ ਇੱਕ ਨਵੇਕਲੀ ਜੀਵਨ ਜਾਚ ਦਿੱਤੀ ਹੈ ਅਤੇ ਵਹਿਮਾਂ ਭਰਮਾਂ ਤੋਂ ਉੱਪਰ ਉੱਠ ਕੇ ਜੀਵਨ ਜਿਉਣਾ ਸਿਖਾਇਆ ਹੈ। ਜੋ ਲੋਕ ਆਖਦੇ ਨੇ ਕਿ ਤੀਰਥਾਂ ਤੇ ਜਾ ਕੇ ਇਸ਼ਨਾਨ ਕੀਤਾ, ਪੁੰਨ ਦਾਨ ਕੀਤੇ ਨੇ, ਹਜ਼ੂਰ ਦੀ ਪਾਵਨ ਬਾਣੀ ਤੇ ਇਹ ਗਵਾਹੀ ਭਰਦੀ ਹੈ ਕਿ ਅਸੋਮੇਧ ਜਗ ਕੀਜੈ, ਸੋਨਾ ਗਰਭ ਦਾਨ ਦੀਜੈ, RAM ਨਾਮ ਸਰ ਤਉ ਨਾ ਪੂਜੈ। ਛੋੜ ਛੋੜ ਰੇ ਪਾਖੰਡੀ, ਮਨ ਕਪਟ ਨਾ ਕੀਜੈ, ਹਰ ਕਾ ਨਾਮ ਨਿਤ ਨਿਤੈ ਲੀਜੈ। ਅਸ ਦਾਨ ਗਜ ਦਾਨ ਸੇਜਾ ਨਾਰੀ ਭੋਮ ਦਾਨ, ਐਸੋ ਦਾਨ ਨਿਤ ਨਿਤੈ ਕੀਜੈ। ਕਹਿੰਦੇ ਨੇ ਜਿਤਨੇ ਮਰਜ਼ੀ ਤੂੰ ਦਾਨ ਕਰਦਾ ਫਿਰ, ਕਿਉਂਕਿ ਦਾਨ ਕਰਨ ਦੇ ਪਿੱਛੇ ਇਨਸਾਨ ਦੀ ਭਾਵਨਾ ਪਤਾ ਕੀ ਹੁੰਦੀ ਹੈ ਕਿ ਮੈਂ ਦਾਨ ਤਾਂ ਕਰਦਾ, ਇਸ ਦੇ ਬਦਲੇ ਵਿੱਚ ਮੈਨੂੰ ਮਿਲੇਗਾ ਕੀ। ਜਦੋਂ ਕਿਸੇ ਇਨਸਾਨ ਨੇ ਇਨਸਾਨ ਨੂੰ ਇਹ ਗੱਲ ਆਖੀ ਕਿ ਜੇ ਤੂੰ ਦਾਨ ਕਰੇਗਾ, ਵੇਖ ਸਵਰਗ ਦੇ ਵਿੱਚ ਇਤਨਾ ਕੁਝ ਮਿਲ ਜਾਵੇਗਾ। ਹੋਰਾਂ ਅਪਛਰਾਂ ਦੇ ਲਾਲਚ ਦਿੱਤੇ ਗਏ, ਸਵਰਗ ਦੀਆਂ ਗੱਲਾਂ ਕੀਤੀਆਂ ਗਈਆਂ, ਪਰੀਆਂ ਦੀਆਂ ਗੱਲਾਂ ਕੀਤੀਆਂ ਗਈਆਂ, ਕਾਮਧੇਨ ਗਊ ਦੀਆਂ ਗੱਲਾਂ ਕੀਤੀਆਂ ਗਈਆਂ, ਪਰ ਸਤਿਗੁਰੂ ਕੀ ਪਾਵਨ ਬਾਣੀ ਨੇ ਸਮਝਾਇਆ ਕਿਤੇ ਕਾਮਧੇਨ, ਜਦੋਂ ਇੱਕ ਜ਼ਿਮੀਂਦਾਰ ਕਿਤੇ ਆਪਣੇ ਧਰਮ ਦੀ ਕਿਰਤ ਕਰ ਰਿਹਾ ਨਾ, ਪੁਜਾਰੀ ਨੇ ਵੇਖਿਆ ਕਿ ਮੇਰੇ ਘਰ ਦੇ ਵਿੱਚ ਦੁੱਧ ਪੀਣ ਵਾਸਤੇ ਗਊ ਕੋਈ ਨਹੀਂ। ਉਹਨੇ ਜਾ ਕੇ ਜ਼ਿਮੀਂਦਾਰ ਨੂੰ ਆਖਿਆ, ਜ਼ਿਮੀਂਦਾਰਾ ਗਊ ਦਾਨ ਕਰ ਦੇ, ਅੱਗੇ ਜਾ ਕੇ ਕਾਮਧੇਨ ਗਊ ਮਿਲ ਜਾਵੇਗੀ। ਜ਼ਿਮੀਂਦਾਰ ਨੇ ਗਊ ਦਾਨ ਕਰ ਦਿੱਤੀ, ਪੁਜਾਰੀ ਦਾ ਕੰਮ ਚੱਲ ਪਿਆ, ਉਹ ਦੁੱਧ ਪੀਣ ਲੱਗ ਪਿਆ। ਫਿਰ ਵੇਖਿਆ ਕਿ ਜ਼ਿਮੀਂਦਾਰ ਤੇ ਖੇਤੀਬਾੜੀ ਕਰਦਾ, ਮੇਰੇ ਕੋਲੋਂ ਖੇਤੀਬਾੜੀ ਹੋਣੀ ਨਹੀਂ। ਉਹਨੇ ਆਖਿਆ ਤੂੰ ਗਊ ਤੇ ਦਾਨ ਕਰ ਦਿੱਤੀ ਏ, ਪਰ ਇਹਦੇ ਖਾਣ ਵਾਸਤੇ ਚਾਰਾ ਵੀ ਤੇ ਚਾਹੀਦਾ ਹੈ, ਚਾਰਾ ਵੀ ਦਾਨ ਕਰ। ਕਈ ਥਾਵਾਂ ਤੇ, ਕਈ ਸ਼ਹਿਰਾਂ ਦੇ ਵਿੱਚ ਤੁਸੀਂ ਵੇਖੋਗੇ ਗਾਵਾਂ ਜਿਹੜੀਆਂ ਨੇ ਸੜਕਾਂ ਤੇ ਖਿਲਾਰੀਆਂ ਹੁੰਦੀਆਂ ਨੇ ਤੇ ਲੋਕ ਜਿਹੜੇ ਨੇ ਉਹ ਚਾਰਾ ਵੇਚਣ ਵਾਲੇ ਬੈਠੇ ਨੇ, ਉਹਨਾਂ ਤੋਂ ਚਾਰਾ ਖਰੀਦ ਖਰੀਦ ਕੇ ਤੇ ਉਹਨਾਂ ਨੂੰ ਪਾਈ ਜਾਂਦੇ ਨੇ, ਗਾਵਾਂ ਨੂੰ ਪਾਈ ਜਾਂਦੇ ਨੇ। ਚਾਰਾ ਦਾਨ ਕੀਤਾ ਜਾ ਰਿਹਾ ਕਿਉਂਕਿ ਗਊ ਦਾਨ ਹੋ ਗਈ, ਚਾਰਾ ਦਾਨ ਹੋ ਗਿਆ, ਅੱਗੇ ਕਾਮਧੇਨ ਗਊ ਮਿਲ ਜਾਵੇਗੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਪਾਵਨ ਬਾਣੀ ਦੇ ਵਿੱਚ ਇਹ ਬਚਨ ਆਖਿਆ ਕਿ ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾਂ ਕੇ ਵਸ ਹੈ ਕਾਮਧੇਨਾ। ਤੂੰ ਗਊਆਂ ਦਾਨ ਕਰਦਾ ਫਿਰਦਾ, ਮਾਲਕ ਦੇ ਵਸ ਦੇ ਵਿੱਚ ਕੀ ਕੁਝ ਨਹੀਂ ਹੈ, ਸਭ ਕੁਝ ਹੈ। ਜਾਂ ਕੈ ਵਸ ਹੈ ਕਾਮਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਭਰਮ ਕੇ ਪਰਦੇ ਸਤਿਗੁਰ ਖੋਲੇ। ਗੱਲ ਕੀ ਹੈ, ਬਹੁਤ ਸਾਰੀਆਂ ਐਸੀਆਂ ਰਚਨਾਵਾਂ ਜਿਨ੍ਹਾਂ ਨੂੰ ਗੁਰੂ ਸਾਹਿਬ ਦਾ ਨਾਂ ਦੇ ਕੇ ਪ੍ਰਚਾਰਿਆ ਜਾਂਦਾ ਹੈ, ਸਮਾਜ ਨੂੰ ਦੱਸਿਆ ਜਾਂਦਾ ਹੈ, ਔਰ ਸਭ ਤੋਂ ਵੱਡੀ ਗਿਰਾਵਟ ਇਹੀ ਹੈ ਕਿ ਅਸੀਂ ਬਿਨਾਂ ਸੋਚੇ ਸਮਝੇ ਤਕਰਾਰ ਕਰ ਬੈਠਦੇ ਹਾਂ, ਕਿਉਂਕਿ ਵਿਚਾਰ ਕਰਨ ਦੀ ਜਿਹੜੀ ਸਮਰੱਥਾ ਸੀ ਜੀਵਨ ਦੇ ਵਿੱਚੋਂ ਅਲੋਪ ਹੋ, ਹੋ ਚੁੱਕੀ ਹੈ। ਇਹੀ ਕਾਰਨ ਹੈ ਕਿ ਵੱਖਰੀਆਂ ਵੱਖਰੀਆਂ ਜਥੇਬੰਦੀਆਂ ਤੇ ਵੱਖਰੇ ਵੱਖਰੇ ਡੇਰੇ ਬਣਦੇ ਜਾ ਰਹੇ ਨੇ, ਕਿਉਂਕਿ ਅਸੀਂ ਇੱਕ ਦੂਸਰੇ ਦੇ ਕਰੀਬ ਬੈਠਣ ਵਾਸਤੇ ਬਿਲਕੁਲ ਵੀ ਤਿਆਰ ਨਹੀਂ ਹਾਂ। ਸਤਿਗੁਰੂ ਨੇ ਤੇ ਪਾਵਨ ਬਾਣੀ ਦੇ ਵਿੱਚ ਇਹੀ ਸਿਧਾਂਤ ਦ੍ਰਿੜ ਕਰਾਇਆ ਹੈ ਕਿ ਗੁਰਸਿੱਖ ਮੀਤ ਚਲੋ ਗੁਰ ਚਾਲੀ। ਅਗਰ ਕੋਈ ਗੁਰੂ ਦੀ ਚਾਲ ਤੇ ਚੱਲਦਾ ਹੈ ਤੇ ਉਸ ਦੀ ਵਿਚਾਰਧਾਰਾ ਇੱਕ ਹੋ ਜਾਂਦੀ ਹੈ। ਜੇ ਗੁਰੂ ਇੱਕ ਹੈ ਤੇ ਫਿਰ ਵਿਚਾਰਧਾਰਾ ਇੱਕ ਕਿਉਂ ਨਹੀਂ? ਕਿਉਂਕਿ ਜੀਵਨ ਦੇ ਵਿੱਚ ਹੈ ਹਉਮੈ।
ਜੀਵਨ ਦੇ ਵਿੱਚ ਹੈ ਹੰਕਾਰ, ਤੇ ਹੰਕਾਰ ਕਿਸੇ ਨੂੰ ਨੀਵਾਂ ਨਹੀਂ ਜੇ ਹੋਣ ਦਿੰਦਾ। ਹੰਕਾਰ ਸੋਚਦਾ ਜੇ ਮੈਂ ਨੀਵਾਂ ਹੋਇਆ ਸਮਾਜ ਕੀ ਆਖੇਗਾ, ਬਰਾਦਰੀ ਕੀ ਆਖੇਗੀ, ਦੁਨੀਆ ਕੀ ਆਖੇਗੀ, ਜਿਸ ਜਥੇਬੰਦੀ ਦਾ ਮੈਂ ਆਗੂ ਹਾਂ ਉਹ ਲੋਕ ਕੀ ਆਖਣਗੇ। ਕਹਿੰਦੇ ਨੇ ਇਸ ਕਰਕੇ ਮੈਂ ਨੀਵਾਂ ਨਹੀਂ ਜੇ ਹੋਣਾ, ਮੈਂ ਭਾਵੇਂ ਸਭ ਕੁਝ ਤਿਆਗ ਦਿਆਂਗਾ ਪਰ ਆਪਣੀ ਜਥੇਦਾਰੀ ਨਹੀਂ ਜੇ ਤਿਆਗਣੀ। ਮੈਂ ਤੇ ਕਈ ਵਾਰੀ ਹੈਰਾਨ ਹੋਣਾ, ਜਿਸ ਦਿਨ Bhai ਸਾਹਿਬ Bhai ਮੰਝ ਜੀ ਗੁਰੂ ਅਰਜਨ ਸਾਹਿਬ ਜੀ ਦੇ ਕੋਲ ਚੱਲ ਕੇ ਆਏ ਸੀ ਨਾ, ਤੇ ਸਿੱਖੀ ਦੀ ਦਾਤ ਮੰਗਦੇ ਸੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਖਿਆ ਸੀ ਕਿ ਭਲੇ ਪੁਰਖਾ, ਸਿੱਖੀ ਤੇ ਸਿੱਖੀ ਨਹੀਂ ਟਿਕਦੀ। ਇੱਕ ਪਾਸੇ ਕਬਰਾਂ ਦੀ ਪੂਜਾ ਕਰਦਾ ਹੈ, ਦੂਜੇ ਪਾਸੇ ਗੁਰੂ nanak ਦੀ ਸਿੱਖੀ ਮੰਗਦਾ ਹੈ। ਕਹਿਣ ਲੱਗਾ ਸਾਹਿਬ ਸੱਚੇ ਪਾਤਸ਼ਾਹ ਸਭ ਕੁਝ ਤਿਆਗ ਦਿਆਂਗਾ, ਮੈਂ ਤੇਰੀ ਸਿੱਖੀ ਨਹੀਂ ਜੇ ਤਿਆਗਣੀ, ਮੈਂ ਸਿੱਖੀ ਨਹੀਂ ਛੱਡਣੀ। ਸਾਹਿਬ ਸੱਚੇ ਪਾਤਸ਼ਾਹ ਜੀ ਤੋਂ ਸਿੱਖੀ ਦੀ ਦਾਤ ਪ੍ਰਾਪਤ ਕੀਤੀ ਤੇ ਗੁਰੂ ਘਰ ਦਾ ਪ੍ਰਚਾਰਕ ਬਣਿਆ, ਗੁਰੂ ਘਰ ਦਾ ਮੁਰੀਦ ਬਣਿਆ। ਅੱਜ ਕਾਰਨ ਕੀ ਹੈ ਕਿ ਜਦੋਂ ਵੀ ਕੋਈ ਪ੍ਰਚਾਰਕ, ਜਦੋਂ ਵੀ ਕੋਈ ਕੀਰਤਨੀਆ ਕਿਤੇ ਸੱਚ ਦੀ ਗੱਲ ਕਰਦਾ, ਹੁਣ ਕੋਈ ਅਸੀਂ ਦਸ ਬੰਦੇ ਜੇ ਕਿਤੇ ਸ਼ਰਾਬੀ ਬੈਠੇ ਨੇ, ਸ਼ਰਾਬ ਦੀ ਗੱਲ ਕੀਤੀ ਜਾਂਦੀ ਏ, ਦਸ ਬੰਦੇ ਉਹ ਨਾਰਾਜ਼ ਹੋ ਜਾਂਦੇ ਨੇ ਸ਼ਰਾਬ ਦੀ ਗੱਲ ਨਾ ਕੀਤੀ ਜਾਏ। ਦਸ ਬੰਦੇ ਨੇ ਜਿਨ੍ਹਾਂ ਨੇ ਕੇਸਾਂ ਦੀ ਬੇਅਦਬੀ ਗੱਲ ਬੇ ਬੇਅਦਬੀ ਕੀਤੀ ਹੋਈ ਹੈ, ਜੇ ਇਹ ਗੱਲ ਕੀਤੀ ਜਾਂਦੀ ਹੈ ਕਿ ਕੇਸਾਂ ਦੀ ਤੁਸੀਂ ਬੇਅਦਬੀ ਨਹੀਂ ਕਰਨੀ, ਆਪਣੇ ਕੇਸ ਜਿਹੜੇ ਨੇ ਉਹ ਸਾਬਤ ਸੂਰਤ ਰੱਖਣਾ, ਕਿਉਂਕਿ ਸਤਿਗੁਰੂ ਕੀ ਪਾਵਨ ਬਾਣੀ ਦਾ ਇੱਕ ਸ਼ਬਦ ਹੈ ਨਾ, ਹਜ਼ੂਰ ਪਾਤਸ਼ਾਹ ਜੀ ਦਾ ਇੱਕ ਦਿਨ ਵਿਚਾਰ ਕੀਤੀ ਸੀ ਕਿ ਜਿਤਨੇ ਵੀ ਦੁਨੀਆ ਦੇ ਵਿੱਚ ਸਮਾਜ ਦੇ ਵਿੱਚ ਧਾਰਮਿਕ ਸਥਾਨ ਬਣੇ ਹੋਏ ਨੇ, ਅਗਰ ਕੋਈ ਇਨਸਾਨ ਜਾ ਕੇ ਕਿਸੇ ਧਾਰਮਿਕ ਸਥਾਨ ਨੂੰ ਤੋੜਨ ਦਾ ਯਤਨ ਕਰਦਾ ਤੇ ਅਸੀਂ ਚੰਗਾ ਨਹੀਂ ਸਮਝਦੇ ਨਾ ਕਿ ਧਾਰਮਿਕ ਸਥਾਨ ਨੂੰ ਨਾ ਤੋੜਿਆ ਜਾਵੇ, ਭਾਵੇਂ ਉਹ ਹਿੰਦੂਆਂ ਦਾ ਹੋਵੇ, ਭਾਵੇਂ ਮੁਸਲਮਾਨਾਂ ਦਾ ਹੋਵੇ, ਭਾਵੇਂ ਸਿੱਖਾਂ ਦਾ ਹੋਵੇ, ਭਾਵੇਂ ਪਾਰਸੀਆਂ ਦਾ ਹੋਵੇ, ਕੋਈ ਵੀ ਸਮਾਜ ਦੇ ਵਿੱਚ ਧਾਰਮਿਕ ਸਥਾਨ ਬਣਿਆ ਹੋਵੇ, ਹਰ ਇੱਕ ਨੂੰ ਆਪਣੇ ਧਾਰਮਿਕ ਸਥਾਨ ਦੇ ਵਿੱਚ ਬੈਠ ਕੇ ਕਰਤੇ ਦੀ ਇਬਾਦਤ ਕਰਨ ਦੀ ਖੁੱਲ੍ਹੀ ਆਜ਼ਾਦੀ ਹੈ। ਅਸੀਂ ਧਾਰਮਿਕ ਸਥਾਨ ਤੋੜਨਾ ਚੰਗਾ ਨਹੀਂ ਸਮਝਦੇ, ਪਰ ਸਤਿਗੁਰੂ ਕਹਿਣ ਲੱਗੇ ਤੇਰਾ ਜੀਵਨ ਵੀ ਤੇ ਇੱਕ ਧਾਰਮਿਕ ਸਥਾਨ ਹੈ, ਤੇਰਾ ਜੀਵਨ ਵੀ ਤੇ ਇੱਕ ਹਰਮੰਦਰ ਹੈ। ਕਹਿਣ ਲੱਗਾ ਮਹਾਰਾਜ ਮੇਰਾ ਜੀਵਨ ਧਾਰਮਿਕ ਸਥਾਨ, ਮੇਰਾ ਜੀਵਨ ਹਰ